ਅੱਜ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂ ਕੀਤੀ ਗਈ ਤੀਰਥ ਯਾਤਰਾ ਸਕੀਮ ਦੇ ਤਹਿਤ ਵਿਧਾਨ ਸਭਾ ਹਲਕਾ ਰੋਪੜ ਦੇ ਵਿੱਚੋਂ ਜਿਹੜੀ ਦੂਜੀ ਬੱਸ ਹੈ, ਉਹ ਜਾ ਰਹੀ ਹੈ। ਪਹਿਲੀ ਬੱਸ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਸ੍ਰੀ ਦਮਦਮਾ ਸਾਹਿਬ ਗਈ ਸੀ। ਅੱਜ ਦੂਜੀ ਬੱਸ ਨੂਰਪੁਰਬੇਦੀ ਤੋਂ ਅ, ਭਗਵਾਨ ਸ਼੍ਰੀ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਨ ਲਈ ਨੂਰਪੁਰਬੇਦੀ ਤੋਂ ਅੱਜ ਰਵਾਨਾ ਹੋ ਰਹੀ ਹੈ, ਜਿਹਦੇ ਕਿ ਕਰੀਬ ਪੰਤਾਲੀ ਦੇ ਕਰੀਬ ਯਾਤਰੂ ਭਗਵਾਨ ਸ਼੍ਰੀ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਨ ਦੇ ਲਈ ਜਾ ਰਹੇ ਨੇ ਤੇ ਅ, ਖਾਟੂ ਸ਼ਾਮ ਜੀ ਤੇ ਸਾਲਾਸਰ ਧਾਮ। ਅੱਜ ਇੱਥੋਂ ਰਵਾਨਾ ਹੋ ਕੇ ਨੂਰਪੁਰਬੇਦੀ ਤੋਂ, ਰੋਪੜ ਤੋਂ ਇਹ ਜਿਹੜੀ ਬੱਸ ਹੈ, ਅੱਜ ਉੱਥੇ ਸਾਰੇ ਯਾਤਰੂ ਸਟੇ ਕਰਨਗੇ ਤੇ ਕੱਲ ਰਾਤ ਤੱਕ ਇਹਨਾਂ ਦੀ ਵਾਪਸੀ ਹੋਏਗੀ। ਸੋ ਵਾਰੀ-ਵਾਰੀ ਇੱਕ ਇੱਕ ਕਰਕੇ ਰੋਪੜ ਵਿਧਾਨ ਸਭਾ ਹਲਕੇ ਦੇ ਸਾਰੇ ਪਿੰਡਾਂ ਤੋਂ, ਸਾਰੇ ਖੇਤਰਾਂ ਤੋਂ ਅੱਡ-ਅੱਡ ਧਾਰਮਿਕ ਸਥਾਨਾਂ ਦੇ ਲਈ ਇਹ ਜਿਹੜੀਆਂ ਬੱਸਾਂ ਏ, ਵੋਲਵੋ ਬੱਸਾਂ, ਵ- ਲਗਾਤਾਰ ਜਿਹੜੀਆਂ ਉਹ ਜਾਣਗੀਆਂ ਤੇ ਇਹਦੇ 'ਚ ਜਿਹੜਾ ਸਾਰਾ ਅ- ਅ- ਬੰਦੋਬਸਤ ਹੈ, ਸਾਰਾ ਅਰੇਂਜਮੈਂਟ ਹੈ ਇਹਨਾਂ ਯਾਤਰਾਵਾਂ ਦਾ, ਉਹ ਪੰਜਾਬ ਗਵਰਨਮੈਂਟ ਦੇ ਵੱਲੋਂ ਕੀਤਾ ਜਾ ਰਿਹਾ ਤਾਂ ਕਿ ਅ, ਵੱਧ ਤੋਂ ਵੱਧ ਲੋਕ ਜਿਹੜੇ, ਵੱਧ ਤੋਂ ਵੱਧ ਯਾਤਰੂ ਧਾਰਮਿਕ ਸਥਾਨਾਂ ਦੀ ਯਾਤਰਾ ਕਰ ਸਕਣ। ਅੱਜ ਕਿਉਂਕਿ ਧਾਰਮਿਕ ਮਹੀਨਾ, ਜਿੱਥੇ ਇੱਕ ਪਾਸੇ ਸ਼ਹੀਦੀ ਹਫਤਾ ਚੱਲ ਰਿਹਾ, ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਜਿਹਦੇ 'ਚ ਕਿ ਜਿਹੜਾ ਮਹਾਨ ਸ਼ਹੀਦੀਆਂ ਨੂੰ ਸਮਰਪਿਤ ਹੈ, ਉੱਥੇ ਹੀ ਜਿਹੜੇ ਲੋਕ ਅੱਡ ਅੱਡ ਧਾਰਮਿਕ ਸਥਾਨਾਂ ਦੇ ਉੱਪਰ ਜਾਣਾ ਚਾਹੁੰਦੇ ਆ ਦਰਸ਼ਨ ਕਰਨ ਦੇ ਲਈ, ਉਹ ਅ, ਇਹਨਾਂ ਬੱਸਾਂ ਦੇ ਰਾਹੀਂ, ਇਹਨਾਂ ਇਹ- ਇਹ- ਇਹਨਾਂ ਯਾਤਰਾਵਾਂ ਦੇ ਪ੍ਰੋਗਰਾਮ ਦੇ ਰਾਹੀਂ ਅੱਡ ਅੱਡ ਸਥਾਨਾਂ ਤੇ ਜਾ ਰਹੇ ਹਨ। ਧੰਨਵਾਦ।